ਗੋਪਾਲ ਹਰਿ ਪ੍ਰਭੂ ਦੀਨ ਦਿਆਲ। ਪਵਿੱਤਰਮ ਯਦਿ ਪੁੰਨਦਾਨਮ, ਪਾਦੌ ਪਵਿੱਤਰਮ ਯਦਿ ਤੀਰਥ ਗਮਨਮ, ਜਿਹ੍ਵਾ ਪਵਿੱਤਰਮ ਯਦਿ ਰਾਮ ਨਾਮਮ, ਮਨੋ ਪਵਿੱਤਰਮ ਯਦਿ ਬ੍ਰਹਮ। ਪ੍ਰਭੂ ਦਾ ਸ਼ੁਕਰਾਨਾ ਕਰਨਾ ਚਾਹੀਦਾ ਹੈ ਕਿ ਆਪਾਂ ਨੂੰ ਅੱਛੇ ਮਾਤਾ ਪਿਤਾ ਮਿਲੇ, ਕਿ ਉਹਨਾਂ ਦੇ ਦੇਖੋ ਸੰਸਕਾਰਾਂ ਦੇ ਕਰਕੇ ਆਪਾਂ ਧਾਰਮਿਕ ਕੰਮਾਂ ਦੇ ਵਿੱਚ ਜਾਂਦੇ ਹਾਂ, ਕਥਾ ਵਾਰਤਾ ਸੁਣਦੇ ਹਾਂ। ਭਗਵਾਨ ਦੀ ਆਰਾਧਨਾ ਕਰਦਾ ਹੈ ਤਾਂ ਕਹਿੰਦੇ ਉਹਨੂੰ ਕਿਸੇ ਵੀ ਚੀਜ਼ ਦੀ ਥੋੜ ਨਹੀਂ ਰਹਿੰਦੀ। ਜਿਹੜੇ ਆਪਾਂ ਪੁੰਨ ਕਰਮ ਪਿਛਲੇ ਜਨਮ ਦੇ ਵਿੱਚ ਕਰਦੇ ਹਾਂ, ਇੱਥੇ ਆ ਕੇ ਦੇਖਦੇ ਹਾਂ ਕਿ ਹਾਂ, ਉਹਨੂੰ ਕੁਝ ਕਰਨ ਦੀ ਲੋੜ ਨਹੀਂ ਪੈਂਦੀ, ਪੈਸਾ ਬਹੁਤ ਹੈ। ਕੋਈ ਤਨ ਦੁਖੀ, ਕੋਈ ਮਨ ਦੁਖੀ, ਕੋਈ ਧਨ ਬਿਨ ਰਹੇ ਉਦਾਸ। ਥੋੜੇ ਥੋੜੇ ਸਭ ਦੁਖੀ, ਸੁਖੀ ਰਾਮ ਕਾ ਦਾਸ। ਰਾਮ ਨਾਮ ਜਪ ਲੈ ਤੂੰ ਤਰ ਜਾਏਗਾ, ਮੇਰੀ ਮੇਰੀ ਕਰਦਾ ਤੂੰ ਮਰ ਜਾਏਗਾ।
ਜਪ ਲੈ ਤੂੰ ਤਰ ਜਾਏਗਾ, ਮੇਰੀ ਮੇਰੀ ਕਰਦਾ ਤੂੰ ਮਰ ਜਾਏਗਾ।
ਨੇਕ ਤੇਰੇ ਨਾਲ ਜਾਏਗੀ, ਤੂੰ ਤੁਰ ਜਾਣਾ ਨੇਕੀ ਰਹਿ ਜਾਏਗੀ।
ਨੇਕ ਕਮਾਈ ਤੇਰੀ ਤਰ ਜਾਏਗੀ,
ਤੂੰ ਤੁਰ ਜਾਣਾ ਨੇਕੀ
ਰਹਿ ਜਾਏਗੀ।
ਦੁਨੀਆ ਚ ਮੋਹ ਪਿਆਰ ਕਰ ਜਾਏਗਾ,
ਮੇਰੀ ਮੇਰੀ ਕਰਦਾ ਤੂੰ ਮਰ ਜਾਏਗਾ।
ਰਾਮ ਨਾਮ ਜਪ ਲੈ ਤੂੰ ਤਰ। ਜਮਰਾਜ ਨੇ ਹੈ ਜਦੋਂ ਬਹੀ ਖੋਲ੍ਹਣੀ, ਤੇਰੀ ਕੀਤੀ ਉਦੋਂ ਤੇਰੇ ਮੂੰਹੋਂ ਬੋਲਣੀ।
ਜਮਰਾਜ ਨੇ ਹੈ ਜਦੋਂ ਬਹੀ ਖੋਲ੍ਹਣੀ, ਤੇਰੀ ਕੀਤੀ ਉਦੋਂ ਤੇਰੇ ਮੂੰਹੋਂ ਬੋਲਣੀ।
ਜਮਾਂ ਦੀਆਂ ਮਾਰਾਂ ਨਾਲ, ਜਮਾਂ ਦੀਆਂ ਮਾਰਾਂ ਨਾਲ ਮਰ ਜਾਏਗਾ,
ਮੇਰੀ ਮੇਰੀ ਕਰਦਾ ਤੂੰ ਮਰ ਜਾਏਗਾ।
ਰਾਮ ਨਾਮ ਜਪ ਲੈ ਤੂੰ ਤਰ ਜਾਏਗਾ, ਮੇਰੀ ਮੇਰੀ ਕਰਦਾ
ਤੂੰ ਮਰ ਜਾਏਗਾ।